ਇਸ ਵੇਲੇ ਆਪਾਂ ਖੜ੍ਹੇ ਹਾਂ ਸਰਦੂਲਗੜ੍ਹ ਨਾਲੀ ਦੇ ਉੱਤੇ, ਜਿੱਥੇ ਸਾਡੇ ਦੋ ਨੌਜਵਾਨਾਂ ਦੇ ਵੱਲੋਂ ਰੋਜ਼ਾਨਾ ਦੀਆਂ ਹੋ ਰਹੀਆਂ ਅਵਾਰਾ ਪਸ਼ੂਆਂ ਦੇ ਕਾਰਨ ਦੁਰਘਟਨਾਵਾਂ ਦੇ ਕਾਰਨ, ਮੌਤਾਂ ਦੇ ਕਾਰਨ ਰੋਸ ਵਜੋਂ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਕੱਲ੍ਹ ਤੋਂ, ਜਿਹੜੇ ਕਿ ਸਰਦੂਲਗੜ੍ਹ ਮੰਡੀ ਦੇ ਮੌਜੂਦਾ ਐਮਸੀ ਜਗਸੀਰ ਸਿੰਘ ਜੱਗੀ ਜੱਫਾ ਔਰ ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਮੀਰਪੁਰ, ਇਹਨਾਂ ਨੇ ਇਸ ਗੱਲੋਂ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਜਿੱਥੇ ਸਾਰੇ ਸਰਦੂਲਗੜ੍ਹ ਦੇ ਇਲਾਕੇ ਦੇ ਜਿਵੇਂ ਕਿਸਾਨ ਯੂਨੀਅਨ ਦੇ ਆਗੂ, ਮੁਲਾਜ਼ਮ ਯੂਨੀਅਨ ਦੇ ਆਗੂ, ਹੋਰ ਬਹੁਤ ਸਾਰੇ ਵੀਰ ਜਿਹੜੇ ਆ ਇੱਥੇ ਖੜ੍ਹੇ ਆ, ਮੌਜੂਦਾ ਤੇ ਸਾਬਕਾ ਐਮਸੀ ਖੜ੍ਹੇ ਆ ਇੱਥੇ, ਔਰ ਜਿਨ੍ਹਾਂ ਨੇ ਇਹਨਾਂ ਦਾ ਸਮਰਥਨ ਕੀਤਾ। ਔਰ ਮੈਂ ਵੀ ਅੱਜ ਦਿੱਲੀ ਤੋਂ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ ਤੋਂ ਕਥਾ ਕਰਕੇ ਵਾਪਸ ਗੁਰਦੁਆਰਾ ਦਾਦੂ ਸਾਹਿਬ ਜਾ ਰਿਹਾ ਸੀ। ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਖੁਦ ਇੱਥੇ ਪਹੁੰਚ ਕੇ ਇਹਨਾਂ ਦੇ ਸਮਰਥਨ ਦੇ ਵਾਸਤੇ ਕਿ ਇਹਨਾਂ ਦੀ ਜਿਹੜੀ ਮੰਗ ਆ ਉਹ ਬੜੀ ਜਾਇਜ਼ ਆ, ਕਿ ਜਿਸ ਤਰ੍ਹਾਂ ਸਰਕਾਰਾਂ ਵੱਲੋਂ ਕੌ ਸੈਸ ਇਕੱਠਾ ਕੀਤਾ ਜਾਂਦਾ ਵਾ, ਪਰ ਉਹ ਖਰਚ ਬਹੁਤ ਘੱਟ ਹੁੰਦਾ। ਬਹੁਤ ਸਾਰੀਆਂ ਗਊਸ਼ਾਲਾ ਬਣੀਆਂ ਹੋਈਆਂ ਨੇ ਜਿੱਥੇ ਬਹੁਤ ਸਾਰੇ ਦਾਨੀ ਲੋਕ ਦਾਨ ਕਰਦੇ ਆ। ਗਊਸ਼ਾਲਾ ਜਿਹੜੀਆਂ ਨੇ ਉਹਨਾਂ ਵਿੱਚ ਵੀ ਦੇਖਣ ਵਿੱਚ ਆਉਂਦਾ ਕਿ ਜਿਹੜੇ ਜ਼ਖਮੀ ਪਸ਼ੂ ਆ ਜਾਂ ਜਿਹੜੇ ਅਵਾਰਾ ਪਸ਼ੂ ਜਾਂ ਜਿਹੜੇ ਦੁੱਧ ਵਗੈਰਾ ਨਹੀਂ ਦਿੰਦੇ, ਉਹਨਾਂ ਨੂੰ ਬਿਲਕੁਲ ਨਹੀਂ ਸੰਭਾਲਿਆ ਜਾਂਦਾ, ਦੂਸਰਿਆਂ ਨੂੰ ਸੰਭਾਲਿਆ ਜਾਂਦਾ। ਬਹੁਤ ਸਾਰੇ ਚੰਗਾ ਵੀ ਕੰਮ ਕਰ ਰਹੇ ਆ, ਪਰ ਇਹ ਜਿਹੜੀਆਂ ਮੈਂ ਸਮਝਦਾ ਕਿ ਜਿਸ ਤਰ੍ਹਾਂ ਸਰਕਾਰ ਵੱਲੋਂ ਜਦੋਂ ਅਸੀਂ ਗੱਡੀ ਦੀ ਆਰਸੀ ਬਣਾਉਂਦੇ ਆ ਉਹਦੇ ਵਿੱਚ ਕੌ ਸੈਸ ਹੁੰਦਾ, ਜਦੋਂ ਬਿਜਲੀ ਦਾ ਬਿੱਲ ਭਰਦੇ ਆ ਉਹਦੇ ਵਿੱਚ ਕੌ ਸੈਸ ਲਿਖਿਆ ਹੁੰਦਾ, ਤਾਂ ਉਹ ਕਰੋੜਾਂ ਰੁਪਇਆ ਜਿਹੜਾ ਵਾ, ਅਰਬਾਂ ਰੁਪਇਆ ਇਕੱਠਾ ਹੁੰਦਾ ਕੌ ਸੈਸ ਦੇ ਨਾਂ ਤੇ, ਪਰ ਉਹ ਖਰਚ ਕਿੱਥੇ ਹੁੰਦਾ ਇਹ ਨਹੀਂ ਸਮਝ ਆਉਂਦੀ। ਅਵਾਰਾ ਪਸ਼ੂਆਂ ਦੇ ਕਾਰਨ ਬੜੀਆਂ ਕੀਮਤੀ ਜਾਨਾਂ ਜਿਹੜੀਆਂ ਗਈਆਂ, ਜਿਵੇਂ ਨੌਜਵਾਨ ਨਵਦੀਪ ਸਿੰਘ ਹੈ ਇੱਥੋਂ ਸਰਦੂਲਗੜ੍ਹ ਦਾ ਪਟਵਾਰੀ, ਜਿਹੜਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਸੜਕ ਦੁਰਘਟਨਾ ਦੇ ਵਿੱਚ ਨੌਜਵਾਨ ਅਵਸਥਾ ਦੇ ਵਿੱਚ ਜਿਹੜਾ ਚੜ੍ਹਾਈ ਕਰ ਗਿਆ। ਕਿੰਨਾ ਵੱਡਾ ਘਾਟਾ ਪਰਿਵਾਰ ਨੂੰ ਪਿਆ, ਉਹਦੇ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ ਪਿਆ, ਬਹੁਤ ਵੱਡਾ ਘਾਟਾ ਨਾ ਪੂਰਾ ਹੋਣ ਵਾਲਾ। ਇਸੇ ਤਰ੍ਹਾਂ ਇਹ ਰਾਜਵੀਰ ਸਿੰਘ ਜਵੰਦਾ, ਜਿਹੜਾ ਕਿ ਪੰਜਾਬੀ ਗਾਇਕ ਸੀਗਾ, ਜਿਹਦੀ ਪਿਛਲੇ ਦਿਨੀਂ ਸੜਕ ਦੁਰਘਟਨਾ 'ਚ ਹਿਮਾਚਲ ਦੇ ਵਿੱਚ ਜਿਹੜੀ ਆ ਅਵਾਰਾ ਪਸ਼ੂਆਂ ਦੇ ਕਾਰਨ ਜਿਹੜੀ ਆ ਜਾਨ ਚਲੀ ਗਈ ਆ, ਜਿਹੜੀ ਸਾਰੇ ਸੰਸਾਰ ਨੇ, ਲੋਕਾਂ ਨੇ ਬੜਾ ਦੁੱਖ ਮਨਾਇਆ। ਹੋਰ ਬਹੁਤ ਸਾਰੀਆਂ, ਇਹ ਤਾਂ ਇੱਕ ਦੋ ਜਿਹੜੀਆਂ ਤਸਵੀਰਾਂ ਇਹਨਾਂ ਨੇ ਲਾਈਆਂ ਨੇ, ਅਨੇਕਾਂ ਲੋਕ ਨੇ ਜਿਹੜੇ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ, ਜਾਨਾਂ ਗਵਾ ਚੁੱਕੇ, ਜ਼ਖਮੀ ਹੋ ਚੁੱਕੇ। ਮੈਂ ਖੁਦ ਕਈ ਵਾਰ, ਕਿਉਂਕਿ ਦਿਨ ਰਾਤ ਜਦੋਂ ਪ੍ਰਚਾਰ ਤੇ ਜਾਈਦਾ, ਦੋ ਤਿੰਨ ਵਾਰ ਮੇਰੀ ਗੱਡੀ ਦੇ ਨਾਲ ਪਸ਼ੂਆਂ ਦਾ ਟਕਰਾਅ ਹੋਇਆ ਤੇ ਮਸੀਂ ਜਿਹੜਾ ਹੈਗਾ ਉਹ ਬਚਾਅ ਹੋਇਆ, ਗੱਡੀਆਂ ਦਾ ਨੁਕਸਾਨ ਹੋਇਆ, ਸੱਟਾਂ ਛੋਟੀਆਂ ਮੋਟੀਆਂ ਲੱਗੀਆਂ, ਜਾਨੀ ਨੁਕਸਾਨ ਤੋਂ ਜਿਹੜਾ ਉਹ ਬਚਾਅ ਹੋਇਆ। ਪਰ ਇਸ ਤਰ੍ਹਾਂ ਜਿਹੜੀਆਂ ਸੈਂਕੜੇ ਜਾਨਾਂ, ਮੈਂ ਸਮਝਦਾ ਪੰਜਾਬ, ਹਰਿਆਣਾ, ਵੱਖ-ਵੱਖ ਥਾਵਾਂ ਤੇ ਸੈਂਕੜੇ ਜਾਨਾਂ ਜਿਹੜੀਆਂ ਨੇ ਚਲੀਆਂ ਜਾਂਦੀਆਂ ਨੇ ਇਹਨਾਂ ਸੜਕ ਦੁਰਘਟਨਾਵਾਂ ਦੇ ਕਾਰਨ, ਔਰ ਸਾਲ ਦੇ ਵਿੱਚ ਤਾਂ ਹਜ਼ਾਰਾਂ ਜਾਨਾਂ ਜਿਹੜੀਆਂ ਨੇ ਉਹ ਚਲੀਆਂ ਜਾਂਦੀਆਂ ਨੇ ਇਹਨਾਂ ਸੜਕ ਦੁਰਘਟਨਾਵਾਂ ਦੇ ਕਾਰਨ, ਜਿਹੜੇ ਕਿ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਹੁੰਦੇ। ਸੋ ਮੈਂ ਸਮਝਦਾ ਕਿ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਜਿੱਥੇ ਗਊਸ਼ਾਲਾ ਨੇ, ਉੱਥੇ ਜਿਹੜੇ ਅਵਾਰਾ ਢੱਠੇ ਵਗੈਰਾ ਜਾਂ ਵੱਛੇ ਵਗੈਰਾ ਜਿਹੜੇ ਘੁੰਮ ਰਹੇ, ਉਹਨਾਂ ਵਾਸਤੇ ਵੀ ਕੋਈ ਐਸਾ ਪ੍ਰਬੰਧ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਬੜੀਆਂ ਪੰਚਾਇਤੀ ਥਾਵਾਂ ਨੇ ਜਿਨ੍ਹਾਂ 'ਚ ਕਿੱਲਾ, 2 ਕਿੱਲੇ, 5 ਕਿੱਲੇ ਜਿਹੜੇ ਆ, ਉਹਨਾਂ ਨੂੰ ਵਲ ਕੇ ਉੱਥੇ ਇਹਨਾਂ ਪਸ਼ੂਆਂ ਨੂੰ ਵੀ, ਜਿਹੜੇ ਅਵਾਰਾ ਪਸ਼ੂ ਦੁਰਘਟਨਾਵਾਂ ਦਾ ਕਾਰਨ ਬਣਦੇ ਆ, ਵੱਡੇ ਵੱਡੇ ਐਕਸੀਡੈਂਟ, ਰੋਡ ਐਕਸੀਡੈਂਟ ਹੁੰਦੇ ਆ ਔਰ ਉਹਦਾ ਕਾਰਨ ਬਣਦੇ ਆ, ਉਹਨਾਂ ਨੂੰ ਉੱਥੇ ਸੰਭਾਲਿਆ ਜਾਵੇ। ਉੱਥੇ ਕੱਖ ਪੱਠਾ ਉਹਨਾਂ ਨੂੰ, ਲੋਕ ਉੱਥੇ ਕੱਖ ਪੱਠੇ ਦੀ ਕੋਈ ਕਮੀ ਨਹੀਂ ਆਉਣ ਦੇਣਗੇ, ਤੂੜੀ ਤੱਪੇ ਦੀ ਕੋਈ ਕਮੀ ਨਹੀਂ ਆਉਣ ਦੇਣਗੇ ਲੋਕ। ਉੱਥੇ ਹਰੇਕ ਚੀਜ਼ ਜਿਹੜੀ ਆ ਪਹੁੰਚੇਗੀ, ਪਰ ਉਹਦੇ ਵਾਸਤੇ ਜਗ੍ਹਾ ਜਿਹੜੀ ਆ ਉਹ ਸਰਕਾਰ ਨੂੰ ਦੇਣੀ ਚਾਹੀਦੀ, ਪ੍ਰਬੰਧ ਸਰਕਾਰ ਨੂੰ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਇਹ ਸਰਦੂਲਗੜ੍ਹ ਦੇ ਵਿੱਚ ਨੌਜਵਾਨਾਂ ਨੇ ਇਹ ਜਿਹੜਾ ਭੁੱਖ ਹੜਤਾਲ ਕੀਤੀ, ਉਪਰਾਲਾ ਕੀਤਾ, ਪ੍ਰਸ਼ਾਸਨ ਜਲਦੀ ਇਹਨਾਂ ਤੱਕ ਪਹੁੰਚ ਕਰੇ। ਪ੍ਰਸ਼ਾਸਨ ਨੂੰ ਇਹਨਾਂ ਦੀ ਮੰਗ ਜਿਹੜੀ ਆ ਉਹਦੇ ਵੱਲ ਦੇਖਣਾ ਚਾਹੀਦਾ। ਇਹਨਾਂ ਦੀ ਕੋਈ ਨਿੱਜੀ ਮੰਗ ਨਹੀਂ ਆ, ਕੋਈ ਆਪਣੇ ਵਾਸਤੇ ਕੋਈ ਜਾਤੀ ਮੰਗ ਨਹੀਂ ਆ, ਸਮਾਜ ਵਾਸਤੇ ਆ, ਲੋਕਾਂ ਵਾਸਤੇ ਆ ਕਿ ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ ਇਹਨਾਂ ਰੋਡ ਐਕਸੀਡੈਂਟਾਂ ਦੇ ਵਿੱਚ ਜਾ ਰਹੀਆਂ ਨੇ, ਅਵਾਰਾ ਪਸ਼ੂ, ਕਈ ਵਾਰੀ ਬਾਜ਼ਾਰਾਂ ਦੇ ਵਿੱਚ ਮੈਂ ਦੇਖਿਆ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਉਹ ਅਵਾਰਾ ਪਸ਼ੂ ਜਦੋਂ ਆਪਸ ਵਿੱਚ ਲੜਦੇ ਆ, ਝਗੜਦੇ ਆ, ਤੇ ਕਈਆਂ ਦੀਆਂ ਦੁਕਾਨਾਂ, ਕਈਆਂ ਦੀਆਂ ਕਾਰਾਂ, ਮੋਟਰਸਾਈਕਲਾਂ ਦਾ ਨੁਕਸਾਨ ਹੁੰਦਾ। ਸੋ ਇਸ ਤਰ੍ਹਾਂ ਕੀਮਤੀ ਜਾਨਾਂ ਦਾ ਵੀ ਨੁਕਸਾਨ ਹੁੰਦਾ। ਸੋ ਮੈਂ ਸਮਝਦਾ ਕਿ ਜੋ ਜਗਸੀਰ ਸਿੰਘ ਜੱਗੀ ਐਮਸੀ ਸਰਦੂਲਗੜ੍ਹ ਔਰ ਅੰਮ੍ਰਿਤਪਾਲ ਸਿੰਘ ਮੀਰਪੁਰ, ਇਹਨਾਂ ਨੇ ਜਿਹੜਾ ਇਹ ਸੰਘਰਸ਼ ਸ਼ੁਰੂ ਕੀਤਾ, ਭੁੱਖ ਹੜਤਾਲ ਸ਼ੁਰੂ ਕੀਤੀ ਆ, ਇਹਨਾਂ ਦੀ ਬਿਲਕੁਲ ਵਾਜਬ ਆ ਕਿ ਇਹਨਾਂ ਨੇ ਰੋਸ ਵਜੋਂ ਪ੍ਰਸ਼ਾਸਨ ਦੇ, ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਇਹਨਾਂ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਜਿਹਨੂੰ ਲੋਕਾਂ ਦਾ ਸਾਰਿਆਂ ਦਾ ਸਮਰਥਨ ਆ। ਸਰਕਾਰ ਨੂੰ ਤੁਰੰਤ ਚਾਹੀਦਾ ਔਰ ਮਾਨਸਾ ਡਿਸਟ੍ਰਿਕਟ ਦੇ ਵਿੱਚ ਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਤੁਰੰਤ ਇਹਨਾਂ ਤੱਕ ਪਹੁੰਚ ਕਰਕੇ ਇਹਨਾਂ ਦੀ ਮੰਗ ਨੂੰ ਜਿਹੜਾ ਹੈਗਾ ਉਹ ਮੰਨਿਆ ਜਾਏ ਤੇ ਇਹ ਜਿਹੜਾ ਪ੍ਰਬੰਧ ਆ ਪੂਰੇ ਪੰਜਾਬ ਵਿੱਚ ਹੀ ਨਹੀਂ, ਹਰਿਆਣਾ 'ਚ ਹੀ ਨਹੀਂ, ਸਾਰੀਆਂ ਸਟੇਟਾਂ ਦੇ ਵਿੱਚ ਇਹ ਜਿਹੜਾ ਪ੍ਰਬੰਧ ਅਵਾਰਾ ਪਸ਼ੂਆਂ ਦਾ ਇਹ ਜ਼ਰੂਰ ਕੀਤਾ ਜਾਣਾ ਚਾਹੀਦਾ, ਜਿਹਦੇ ਨਾਲ ਇਹੋ ਜਿਹੇ ਨੁਕਸਾਨ ਤੋਂ ਜਿਹੜਾ ਉਹ ਬਚਿਆ ਜਾ ਸਕੇ। ਇਹਨਾਂ ਦੀ ਮੰਗ ਵਾਜਬ ਆ ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜ਼ਰੂਰ ਇਹਦਾ ਜਲਦੀ ਤੋਂ ਜਲਦੀ ਜਿਹੜਾ ਪ੍ਰਬੰਧ ਆ ਉਹ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।